ਨਾ ਤੇ ਕੋਈ ਬੰਨ੍ਹ ਇਹਨਾਂ ਨੇ ਮਜ਼ਬੂਤ ਕੀਤਾ, ਨਾ ਕੋਈ ਡਰੇਨ ਸਾਫ਼ ਕੀਤੀ, ਸਾਰਾ ਪੰਜਾਬ ਡੁੱਬ ਗਿਆ। ਤੇ ਭਗਵੰਤ ਮਾਨ ਜੀ ਆਪਣਾ ਸਾਰਾ ਪਰਿਵਾਰ ਲੈ ਕੇ ਤਾਮਿਲਨਾਡੂ ਦੇ ਵਿੱਚ ਬੱਚਿਆਂ ਨੂੰ ਸਵੇਰ ਦੇ ਨਾਸ਼ਤੇ ਤੇ ਕੀ ਦੇਣਾ, ਉਹ ਵੇਖਣ ਗਏ। ਤੁਸੀਂ ਮੈਨੂੰ ਦੱਸੋ ਕਿ Punjab ਸਾਰਾ ਡੁੱਬਿਆ ਪਿਆ, ਭਗਵੰਤ ਮਾਨ ਜੀ ਦਾ ਆਪਣਾ ਪਿੰਡ ਡੁੱਬਿਆ, ਤੇ ਬਾਕੀ ਤੇ ਛੱਡ ਲਓ। ਤੇ ਜਿੱਥੇ ਚੀਫ ਮਿਨਿਸਟਰ ਆਪਣਾ ਪਿੰਡ ਨਹੀਂ ਬਚਾ ਸਕਦਾ, ਨੌਜਵਾਨ ਬੱਚਿਆਂ ਨੂੰ ਨਾਸ਼ਤਾ, ਮੈਨੂੰ ਦੱਸੋ ਤਾਮਿਲਨਾਡੂ 'ਚ ਕਿਹੜੀ ਇਹੋ ਜਿਹੀ ਵੱਖਰੀ ਸ਼ੈ ਉੱਥੇ ਖਾਣ ਗਏ ਨੇ ਜਿਹੜਾ ਇੱਥੇ ਬੱਚਿਆਂ ਨੂੰ ਨਹੀਂ ਦਿੱਤੀ ਜਾ ਸਕਦੀ? ਇੱਥੇ ਤਾਂ ਮਿਡ ਡੇ ਮੀਲ ਨਹੀਂ ਬੱਚਿਆਂ ਨੂੰ ਮਿਲ ਰਿਹਾ ਜੀ। ਨਿਰਾ ਡਰਾਮਾ, ਨਿਰੇ ਆਪਟਿਕਸ, ਨਿਰਾ ਝੂਠ। ਪਰਿਵਾਰ ਨੂੰ ਘੁਮਾਣ ਫਿਰਾਣ ਵਾਸਤੇ ਉੱਥੇ ਲੈ ਗਿਆ ਜੀ, ਬਹਾਨਾ ਚਾਹੀਦਾ ਸੀ। ਇੱਕ ਫੰਕਸ਼ਨ ਦੇ ਵਿੱਚ, ਸਰਕਾਰੀ ਫੰਕਸ਼ਨ ਦੇ ਵਿੱਚ ਜਿੱਥੇ ਨੌਜਵਾਨ ਬੱਚਿਆਂ ਨੂੰ ਨਾਸ਼ਤਾ ਦੇਈਦਾ, ਉੱਥੇ ਹਾਜ਼ਰੀ ਲਵਾਉਣ ਵਾਸਤੇ ਗਿਆ ਤੇ ਪਰਿਵਾਰ ਨੂੰ ਘੁਮਾਣ ਫਿਰਾਣ ਸੀ। ਗੱਲ ਇੰਨੀ ਹੈ। ਨਾ ਤੇ ਕੋਈ ਬੰਨ੍ਹ ਇਹਨਾਂ ਨੇ ਮਜ਼ਬੂਤ ਕੀਤਾ, ਨਾ ਕੋਈ ਡਰੇਨ ਸਾਫ਼ ਕੀਤੀ, ਸਾਰਾ ਪੰਜਾਬ ਡੁੱਬ ਗਿਆ। ਤੇ ਭਗਵੰਤ ਮਾਨ ਜੀ ਆਪਣਾ ਸਾਰਾ ਪਰਿਵਾਰ ਲੈ ਕੇ ਤਾਮਿਲਨਾਡੂ ਦੇ ਵਿੱਚ ਬੱਚਿਆਂ ਨੂੰ ਸਵੇਰ ਦੇ ਨਾਸ਼ਤੇ ਤੇ ਕੀ ਦੇਣਾ, ਉਹ ਵੇਖਣ ਗਏ। ਤੁਸੀਂ ਮੈਨੂੰ ਦੱਸੋ ਕਿ Punjab ਸਾਰਾ ਡੁੱਬਿਆ ਪਿਆ, ਭਗਵੰਤ ਮਾਨ ਜੀ ਦਾ ਆਪਣਾ ਪਿੰਡ ਡੁੱਬਿਆ, ਤੇ ਬਾਕੀ ਤੇ ਛੱਡ ਲਓ। ਤੇ ਜਿੱਥੇ ਚੀਫ ਮਿਨਿਸਟਰ ਆਪਣਾ ਪਿੰਡ ਨਹੀਂ ਬਚਾ ਸਕਦਾ, ਨੌਜਵਾਨ ਬੱਚਿਆਂ ਨੂੰ ਨਾਸ਼ਤਾ, ਮੈਨੂੰ ਦੱਸੋ ਤਾਮਿਲਨਾਡੂ 'ਚ ਕਿਹੜੀ ਇਹੋ ਜਿਹੀ ਵੱਖਰੀ ਸ਼ੈ ਉੱਥੇ ਖਾਣ ਗਏ ਨੇ ਜਿਹੜਾ ਇੱਥੇ ਬੱਚਿਆਂ ਨੂੰ ਨਹੀਂ ਦਿੱਤੀ ਜਾ ਸਕਦੀ? ਇੱਥੇ ਤਾਂ ਮਿਡ ਡੇ ਮੀਲ ਨਹੀਂ ਬੱਚਿਆਂ ਨੂੰ ਮਿਲ ਰਿਹਾ ਜੀ। ਨਿਰਾ ਡਰਾਮਾ, ਨਿਰੇ ਆਪਟਿਕਸ, ਨਿਰਾ ਝੂਠ। ਪਰਿਵਾਰ ਨੂੰ ਘੁਮਾਣ ਫਿਰਾਣ ਵਾਸਤੇ ਉੱਥੇ ਲੈ ਗਿਆ ਜੀ, ਬਹਾਨਾ ਚਾਹੀਦਾ ਸੀ। ਇੱਕ ਫੰਕਸ਼ਨ ਦੇ ਵਿੱਚ, ਸਰਕਾਰੀ ਫੰਕਸ਼ਨ ਦੇ ਵਿੱਚ ਜਿੱਥੇ ਨੌਜਵਾਨ ਬੱਚਿਆਂ ਨੂੰ ਨਾਸ਼ਤਾ ਦੇਈਦਾ, ਉੱਥੇ ਹਾਜ਼ਰੀ ਲਵਾਉਣ ਵਾਸਤੇ ਗਿਆ ਤੇ ਪਰਿਵਾਰ ਨੂੰ ਘੁਮਾਣ ਫਿਰਾਣ ਸੀ। ਗੱਲ ਇੰਨੀ ਹੈ। ਨਾ ਤੇ ਕੋਈ ਬੰਨ੍ਹ ਇਹਨਾਂ ਨੇ ਮਜ਼ਬੂਤ ਕੀਤਾ, ਨਾ ਕੋਈ ਡਰੇਨ ਸਾਫ਼ ਕੀਤੀ, ਸਾਰਾ ਪੰਜਾਬ ਡੁੱਬ ਗਿਆ। ਤੇ ਭਗਵੰਤ ਮਾਨ ਜੀ ਆਪਣਾ ਸਾਰਾ ਪਰਿਵਾਰ ਲੈ ਕੇ ਤਾਮਿਲਨਾਡੂ ਦੇ ਵਿੱਚ ਬੱਚਿਆਂ ਨੂੰ ਸਵੇਰ ਦੇ ਨਾਸ਼ਤੇ ਤੇ ਕੀ ਦੇਣਾ, ਉਹ ਵੇਖਣ ਗਏ। ਤੁਸੀਂ ਮੈਨੂੰ ਦੱਸੋ ਕਿ Punjab ਸਾਰਾ ਡੁੱਬਿਆ ਪਿਆ, ਭਗਵੰਤ ਮਾਨ ਜੀ ਦਾ ਆਪਣਾ ਪਿੰਡ ਡੁੱਬਿਆ, ਤੇ ਬਾਕੀ ਤੇ ਛੱਡ ਲਓ। ਤੇ ਜਿੱਥੇ ਚੀਫ ਮਿਨਿਸਟਰ ਆਪਣਾ ਪਿੰਡ ਨਹੀਂ ਬਚਾ ਸਕਦਾ, ਨੌਜਵਾਨ ਬੱਚਿਆਂ ਨੂੰ ਨਾਸ਼ਤਾ, ਮੈਨੂੰ ਦੱਸੋ ਤਾਮਿਲਨਾਡੂ 'ਚ ਕਿਹੜੀ ਇਹੋ ਜਿਹੀ ਵੱਖਰੀ ਸ਼ੈ ਉੱਥੇ ਖਾਣ ਗਏ ਨੇ ਜਿਹੜਾ ਇੱਥੇ ਬੱਚਿਆਂ ਨੂੰ ਨਹੀਂ ਦਿੱਤੀ ਜਾ ਸਕਦੀ? ਇੱਥੇ ਤਾਂ ਮਿਡ ਡੇ ਮੀਲ ਨਹੀਂ ਬੱਚਿਆਂ ਨੂੰ ਮਿਲ ਰਿਹਾ ਜੀ। ਨਿਰਾ ਡਰਾਮਾ, ਨਿਰੇ ਆਪਟਿਕਸ, ਨਿਰਾ ਝੂਠ। ਪਰਿਵਾਰ ਨੂੰ ਘੁਮਾਣ ਫਿਰਾਣ ਵਾਸਤੇ ਉੱਥੇ ਲੈ ਗਿਆ ਜੀ, ਬਹਾਨਾ ਚਾਹੀਦਾ ਸੀ। ਇੱਕ ਫੰਕਸ਼ਨ ਦੇ ਵਿੱਚ, ਸਰਕਾਰੀ ਫੰਕਸ਼ਨ ਦੇ ਵਿੱਚ ਜਿੱਥੇ ਨੌਜਵਾਨ ਬੱਚਿਆਂ ਨੂੰ ਨਾਸ਼ਤਾ ਦੇਈਦਾ, ਉੱਥੇ ਹਾਜ਼ਰੀ ਲਵਾਉਣ ਵਾਸਤੇ ਗਿਆ ਤੇ ਪਰਿਵਾਰ ਨੂੰ ਘੁਮਾਣ ਫਿਰਾਣ ਸੀ। ਗੱਲ ਇੰਨੀ ਹੈ। ਨਾ ਤੇ ਕੋਈ ਬੰਨ੍ਹ ਇਹਨਾਂ ਨੇ ਮਜ਼ਬੂਤ ਕੀਤਾ, ਨਾ ਕੋਈ ਡਰੇਨ ਸਾਫ਼ ਕੀਤੀ, ਸਾਰਾ ਪੰਜਾਬ ਡੁੱਬ ਗਿਆ।
ਤੇ ਭਗਵੰਤ ਮਾਨ ਜੀ ਆਪਣਾ ਸਾਰਾ ਪਰਿਵਾਰ ਲੈ ਕੇ ਤਾਮਿਲਨਾਡੂ ਦੇ ਵਿੱਚ ਬੱਚਿਆਂ ਨੂੰ ਸਵੇਰ ਦੇ ਨਾਸ਼ਤੇ ਤੇ ਕੀ ਦੇਣਾ, ਉਹ ਵੇਖਣ ਗਏ। ਤੁਸੀਂ ਮੈਨੂੰ ਦੱਸੋ ਕਿ Punjab ਸਾਰਾ ਡੁੱਬਿਆ ਪਿਆ ਹੈ, ਭਗਵੰਤ ਮਾਨ ਜੀ ਦਾ ਆਪਣਾ ਪਿੰਡ ਡੁੱਬਿਆ, ਤੇ ਬਾਕੀ ਤੇ ਛੱਡ ਲਓ। ਤੇ ਜਿੱਥੇ ਚੀਫ ਮਿਨਿਸਟਰ ਆਪਣਾ ਪਿੰਡ ਨਹੀਂ ਬਚਾ ਸਕਦਾ, ਨੌਜਵਾਨ ਬੱਚਿਆਂ ਨੂੰ ਨਾਸ਼ਤਾ, ਮੈਨੂੰ ਦੱਸੋ ਤਾਮਿਲਨਾਡੂ 'ਚ ਕਿਹੜੀ ਇਹੋ ਜਿਹੀ ਵੱਖਰੀ ਸ਼ੈ ਉੱਥੇ ਖਾਣ ਗਏ ਨੇ ਜਿਹੜਾ ਇੱਥੇ ਬੱਚਿਆਂ ਨੂੰ ਨਹੀਂ ਦਿੱਤੀ ਜਾ ਸਕਦੀ? ਇੱਥੇ ਤਾਂ ਮਿਡ ਡੇ ਮੀਲ ਨਹੀਂ ਬੱਚਿਆਂ ਨੂੰ ਮਿਲ ਰਿਹਾ ਜੀ। ਨਿਰਾ ਡਰਾਮਾ, ਨਿਰੇ ਆਪਟਿਕਸ, ਨਿਰਾ ਝੂਠ। ਪਰਿਵਾਰ ਨੂੰ ਘੁਮਾਣ ਫਿਰਾਉਣ ਵਾਸਤੇ ਉੱਥੇ ਲੈ ਗਿਆ ਜੀ, ਬਹਾਨਾ ਚਾਹੀਦਾ ਸੀ। ਇੱਕ ਫੰਕਸ਼ਨ ਦੇ ਵਿੱਚ, ਸਰਕਾਰੀ ਫੰਕਸ਼ਨ ਦੇ ਵਿੱਚ ਜਿੱਥੇ ਨੌਜਵਾਨ ਬੱਚਿਆਂ ਨੂੰ ਨਾਸ਼ਤਾ ਦੇਈਦਾ, ਉੱਥੇ ਹਾਜ਼ਰੀ ਲਵਾਉਣ ਵਾਸਤੇ ਗਿਆ ਤੇ ਪਰਿਵਾਰ ਨੂੰ ਘੁਮਾਣ ਫਿਰਾਉਣ ਸੀ। ਗੱਲ ਇੰਨੀ ਹੈ।